ਵੀਡੀਓ ਵੇਖਣ ਡਿਆ ਫੋਨ ਦੇ ਉੱਤੇ, ਜਿਹਦੇ ਵਿੱਚ ਨਾ ਇੱਕ ਕੁੜੀ ਕਹਿੰਦੀ ਆ ਕਿ ਮੈਨੂੰ ਏਦਾਂ ਇੰਸਟਾਗ੍ਰਾਮ ਤੋਂ ਜਾਂ ਯੂਟਿਊਬ ਤੋਂ ਵੀਡੀਓ ਪਾ ਕੇ ਤੇ ਜੇਕਰ ਮੈਂ ਮਾੜੀਆਂ ਵੀਡੀਓ ਪਾਉਂਦੀ, ਮੈਨੂੰ 1 ਲੱਖ ਰੁਪਈਆ ਮਹੀਨੇ ਦੀ ਆਮਦਨ ਹੁੰਦੀ ਆ। ਜੇਕਰ ਮੈਨੂੰ ਕੋਈ ਇੱਕ ਮਹੀਨੇ ਦਾ ਲੱਖ ਰੁਪਈਆ ਦੇ ਦੇ ਤੇ ਮੈਂ ਮਾੜੀਆਂ ਵੀਡੀਓ ਪਾਉਣੀਆਂ, ਕਹਿੰਦੀ, ਬੰਦ ਕਰ ਦੂੰਗੀ। ਤੁਹਾਡੇ ਇਹਦੇ ਬਾਰੇ ਕੀ ਵਿਚਾਰ?
ਇਹ ਤਾਂ ਦੇਖ ਵੀਰੇ, ਸਿੱਧੀ ਜਿਹੀ ਗੱਲਬਾਤ ਜਿਹੜੀ ਹੈ ਨਾ, ਇਹ ਤਾਂ ਹੁਣ ਇੱਕ ਲੇਖੇ ਦੀ ਤੈਨੂੰ ਇਹ ਧਮਕੀ ਨਹੀਂ ਜਾਪਦੀ ਵੀ ਜਦੋਂ ਤੱਕ ਮੈਂ ਵੀਡੀਓ ਪਾਉਂਦੀ ਰਵਾਂਗੀ, ਮੈਨੂੰ ਆਮਦਨ ਹੁੰਦੀ ਰਹੇਗੀ, ਤੇ ਜੇ ਮੇਰੀ ਆਹ ਗੰਦੀਆਂ ਵੀਡੀਓ ਪਵਾਉਣ ਤੋਂ ਤੁਸੀਂ ਬੰਦ ਕਰਾਉਣਾ, ਤਾਂ ਫਿਰ ਤੁਸੀਂ ਸਾਰੇ ਜਣੇ ਰਲ ਕੇ ਮੈਨੂੰ ਲੱਖ ਰੁਪਈਆ ਮਹੀਨੇ ਦਾ ਦਿਆ ਕਰੋ। ਕੋਈ 2 ਲੱਖ ਮੰਗ ਰਿਹਾ, ਕੋਈ 3 ਲੱਖ ਮੰਗ ਰਿਹਾ, ਵੀ ਮੇਰਾ ਤਾਂ ਇੰਨੇ 'ਚ ਗੁਜ਼ਾਰਾ ਹੋ ਰਿਹਾ। ਫਿਰ ਮੈਂ ਤਾਂ ਇਹ ਗੰਦੇ ਕੰਮ ਕਰਨੇ ਛੱਡਣੇ ਆ। ਤੈਨੂੰ ਕੀ ਲੱਗਦਾ, ਡਕੈਤ ਵੀ ਬੈਠੇ ਆ ਜਿਹੜੇ ਡਕੈਤੀਆਂ ਮਾਰਦੇ ਆ, ਚੋਰ ਵੀ ਬੈਠੇ ਜਿਹੜੇ ਚੋਰੀਆਂ ਕਰਦੇ ਆ, ਲੁਟੇਰੇ ਬੈਠੇ ਜਿਹੜੇ ਲੁੱਟਦੇ ਆ। ਉਹ ਕਹਿੰਦੇ ਵੀ ਲੁੱਟਾਂ ਖੋਹਾਂ ਕਰਕੇ ਸਾਡਾ ਮਹੀਨੇ ਦਾ 5 ਲੱਖ ਬਣਦਾ, ਵੀ ਤੁਸੀਂ ਸਾਨੂੰ 5 ਲੱਖ ਰੁਪਏ ਉਦਾਂ ਹੀ ਦੇਣਾ ਸ਼ੁਰੂ ਕਰ ਦਿਓ, ਅਸੀਂ ਲੁੱਟਾਂ ਖੋਹਾਂ ਬੰਦ ਕਰ ਦਾਂਗੇ। ਫਿਲਮਾਂ ਦੇ ਵਿੱਚ ਦੇਖਿਆ ਨਾ, ਹਫ਼ਤਾ ਵਸੂਲੀ ਕਰਦੇ ਆ, ਉਹ ਕੀ ਕਹਿੰਦੇ ਆ ਬਈ ਜੇ ਤਾਂ ਸਾਨੂੰ ਪੈਸੇ ਦੇ ਦੋਗੇ, ਫਿਰ ਤਾਂ ਤੁਹਾਡੀਆਂ ਦੁਕਾਨਾਂ ਅਸੀਂ ਚੱਲਦੀਆਂ ਰਹਿਣ ਦਾਂਗੇ, ਨਹੀਂ ਤਾਂ ਅਸੀਂ ਲੁੱਟਾਂਗੇ। ਜਿੰਨਿਆਂ ਵੀ ਹੁਣ ਇਹ ਸਿੰਗਰਾਂ ਨੂੰ ਗੈਂਗਸਟਰਾਂ ਵੱਲੋਂ ਕਾਲਾਂ ਆਉਂਦੀਆਂ ਨੇ, 5 ਲੱਖ, 10 ਲੱਖ, ਕਰੋੜਾਂ ਦੀਆਂ ਡਿਮਾਂਡਾਂ, ਉਹ ਵੀ ਇਹੀ ਕਹਿ ਰਹੇ ਨੇ ਵੀ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਨਹੀਂ ਮਾਰਾਂਗੇ, ਅਸੀਂ ਤੁਹਾਨੂੰ ਨਹੀਂ ਲੁੱਟਾਂਗੇ। ਕੀ ਇਹ ਪੈਮਾਨਾ ਠੀਕ ਆ? ਵੀ ਇਸ ਤਰੀਕੇ ਨਾਲ ਤਾਂ ਜਿਹੜੇ ਤੁਹਾਨੂੰ ਲੋਕਾਂ ਨੂੰ ਫੋਨ ਕਰ ਕਰਕੇ ਲੁੱਟਦੇ ਆ, ਉਹ ਮਹੀਨੇ ਦਾ 50 ਲੱਖ ਰੁਪਈਆ ਵੀ ਕਮਾਉਂਦੇ ਆ। ਉਹ ਕਹਿੰਦੇ ਸਾਨੂੰ ਸਰਕਾਰ 50 ਲੱਖ ਰੁਪਈਆ ਬੈਠਿਆਂ ਨੂੰ ਦੇ ਦੇ, ਅਸੀਂ ਲੁੱਟਣਾ ਬੰਦ ਕਰ ਦਾਂਗੇ। ਜੇ ਇਸ ਤਰੀਕੇ ਨਾਲ ਗੱਲ ਚੱਲਣ ਲੱਗ ਗਈ ਤੇ ਗੱਲ ਜਾਊਗੀ ਕਿੱਥੇ? ਫਿਰ ਤਾਂ ਸਾਰੀ ਦੁਨੀਆ ਵਿਹਲੀ ਬਹਿ ਜਾਊਗੀ। ਕੱਲ੍ਹ ਨੂੰ ਮੈਂ ਪੰਜ ਸੱਤ ਕੁ ਗੰਦੀਆਂ ਵੀਡੀਓਆਂ ਬਣਾ ਕੇ ਪਾ ਦੂੰਗਾ, ਜਦੋਂ ਮੇਰੇ ਵਾਲੇ ਪਾਸੇ ਸਿੰਘ ਆਉਣਗੇ, ਫਿਰ ਮੈਂ ਵੀ ਸਿੰਘਾਂ ਨੂੰ ਕਹਿ ਦੂੰਗਾ ਜੀ ਐਂ ਕਰੋ, ਮੈਨੂੰ ਮਹੀਨੇ ਦਾ 2 ਲੱਖ ਦੇ ਦਿਆ ਕਰੋ, ਮੈਂ ਗੰਦੀਆਂ ਵੀਡੀਓ ਨਹੀਂ ਪਾਊਂਗਾ। ਫਿਰ ਤਾਂ ਚੰਗੇ ਲੋਕ ਗੁਲਾਮ ਹੋ ਗਏ ਤੇ ਗੰਦੇ ਲੋਕ ਇਸ ਗੱਲ ਦਾ ਰੱਜ ਕੇ ਫਾਇਦਾ ਚੱਕਣਗੇ। ਇਹ ਕੋਈ ਪੈਮਾਨਾ ਨਹੀਂ ਹੈ। ਗੰਦ ਪਾਉਣ ਵਾਲਿਆਂ ਨੂੰ ਸਰਕਾਰ ਡੱਕਦੀ ਵੀ ਹੈ, ਚੋਰਾਂ ਨੂੰ ਵੀ ਡੱਕਦੀ ਹੈ, ਲੁਟੇਰਿਆਂ ਨੂੰ ਵੀ ਡੱਕਦੀ ਹੈ, ਕਾਤਲਾਂ ਨੂੰ ਵੀ ਡੱਕਦੀ ਹੈ। ਉਹ ਇਹ ਦਲੀਲ ਨਹੀਂ ਦੇ ਸਕਦੇ ਜੱਜਾਂ ਦੇ ਕੋਲ ਜਾ ਕੇ ਵੀ ਸਾਡਾ ਤਾਂ ਇਹਦੇ ਨਾਲ ਗੁਜ਼ਾਰਾ ਹੁੰਦਾ, ਸਾਨੂੰ ਦੇਣਾ ਛੱਡ ਦਿਓ ਤੇ ਸਾਨੂੰ ਦੇਣੇ ਸ਼ੁਰੂ ਕਰ ਦਿਓ ਪੈਸੇ, ਤਾਂ ਅਸੀਂ ਕੰਮ ਬੰਦ ਕਰ ਦਾਂਗੇ। ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਂਦਾ। ਗੰਦ ਪਾਉਣ ਵਾਲਿਆਂ ਦਾ ਟਿਕਾਣਾ ਸਰਕਾਰ ਕਰਦੀ ਹੈ। ਹਾਂ, ਜਿੱਥੇ ਇਸ ਤਰੀਕੇ ਦੇ ਲੂਪ ਹੋਲ ਸਰਕਾਰੀ ਤੰਤਰ ਦੇ ਵਿੱਚੋਂ ਯੂਜ਼ ਕਰਕੇ ਲੋਕ ਰੱਜ ਕੇ ਗੰਦ ਪਾ ਰਹੇ ਆ, ਡਬਲ ਮੀਨਿੰਗ ਗੱਲਾਂ ਕਰ ਰਹੇ ਆ, ਅਰਥ ਕੁਝ ਹੋਰ ਸਮਝਦੇ ਵਿੱਚ ਆ ਰਹੇ ਨੇ, ਬਾਅਦ ਚ ਮੁੱਕਰ ਜਾਂਦੇ ਆ। ਫਿਰ ਐਸਿਆਂ ਨੂੰ ਹੁਣ ਅੰਮ੍ਰਿਤਪਾਲ ਵਰਗਿਆਂ ਨੇ ਕੋਈ ਨਾ ਕੋਈ ਤਾਂ ਮੱਤ ਦੇਣੀ ਸੀ ਨਾ। ਨਹੀਂ ਸੁਣ ਰਹੇ ਲੋਕ ਤੇ ਫਿਰ ਭੁਗਤ ਰਹੇ ਆ। ਅੰਮ੍ਰਿਤਪਾਲ ਕਿਹੜਾ ਭਗੌੜਾ ਆ? ਉਹਨੇ ਤਾਂ ਕਿਹਾ ਵੀ ਮੈਂ ਕੀਤਾ, ਮੈਂ ਸਜ਼ਾ ਭੁਗਤੂੰਗਾ। ਉਹ ਕਹਿ ਰਿਹਾ ਵੀ ਤੁਸੀਂ ਕਰਨਾ ਬੰਦ ਕਰ ਦਿਓ, ਨਹੀਂ ਤਾਂ ਫਿਰ ਮੈਂ ਇਹੋ ਜਿਹਿਆਂ ਕੰਮਾਂ ਤੇ ਉਤਰ ਆਊਂਗਾ। ਤੇ ਫਿਰ ਹੁਣ ਤੁਸੀਂ ਵੀ ਉਹਦਾ ਜਵਾਬ ਦੇ ਦਿਓ, ਫਿਰ ਹੁਣ ਕਿਉਂ ਮਾਫੀਆਂ ਮੰਗਦੇ ਹੋ? ਫਿਰ ਹੁਣ ਕਿਉਂ ਲੱਤਾਂ ਕੰਬਦੀਆਂ?